ਦੁੱਧ ਲੱਭਦੇ, ਸਭ ਸਸਤੀ ਗੈਸ ਲੱਭਦੇ, ਡੀਲਾਂ ਲੱਭਦੇ ਕੁੱਬੇ ਹੋ ਗਏ। ਜਿਨ੍ਹਾਂ ਲਈ ਸਾਰਾ ਕੁਝ ਕਰਦੇ ਆ, ਜਿਨ੍ਹਾਂ ਲਈ ਛੱਡ ਕੇ ਜਾਣਾ, ਜਦ ਮੋਢੇ ਦੋਨੇ ਚੱਕ ਕੇ ਕੰਨਾਂ ਤੱਕ ਲੈ ਆਉਂਦੇ ਆ, ਕਹਿੰਦੇ ਹੂ ਕੇਅਰਸ, ਕੂਲ ਕੂਲ ਕਹਿ ਕੇ $200 ਦੀ ਉਬਰ 'ਚ ਬਹਿੰਦੇ ਆ। ਬਾਪੂ ਫਿਰਦਾ 25-25 ਸੈਂਟ ਲੱਭਦਾ ਤੇ ਮਾਂ ਫਿਰਦੀ ਆ 10-10 ਸੈਂਟ ਲੱਭਦੀ। ਜਿਉ ਲਿਆ ਕਰੋ ਆਪਣੀ ਜ਼ਿੰਦਗੀ, ਇੱਥੋਂ ਤੁਰ ਜਾਣਾ, ਕੁਛ ਨਹੀਂ ਲੈ ਕੇ ਜਾਣਾ ਨਾਲ। ਸਵਾਰ ਕੇ ਜਿਉ, ਸਵਾਰ ਕੇ, ਹਾਂ, ਗੁਲਸ਼ਰੇ ਵੀ ਨਹੀਂ ਉਡਾਉਣੇ, ਸਵਾਰ ਕੇ ਜਿਉਣੀ ਆ ਟਿਕ ਕੇ। ਸਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਕਹਿੰਦੇ ਬਲਡੋਜ਼ਰ ਲੈ ਆਏ ਸ਼ੰਭੂ ਤੇ ਖਨੌਰੀ ਬਾਰਡਰ ਤੇ, ਤੇ ਚੰਡੀਗੜ੍ਹ ਗਏ ਹੋਏ ਲੀਡਰ ਕਿਵੇਂ ਫੜ ਲਏ, ਕਿਸਾਨ ਆਗੂ ਕਿਵੇਂ ਫੜ ਲਏ?
ਗਿੱਲ ਸਾਹਿਬ ਦੇਖੋ, ਕਿਸਾਨ ਆਗੂਆਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਬੜੇ ਹੀ ਜੇ ਕਹਿਣਾ ਹੋਵੇ ਕਿ ਸਾਜ਼ਿਸ਼ੀ ਢੰਗ ਦੇ ਨਾਲ ਸਰਕਾਰ ਨੇ ਕੀਤੀ ਆ। ਅੱਜ ਮੀਟਿੰਗ ਦੇ ਲਈ ਜਿਹੜਾ ਸੱਦਿਆ ਗਿਆ ਸੀ ਕਿਸਾਨਾਂ ਨੂੰ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੋਂ ਕਿਸਾਨਾਂ ਦਾ ਇੱਕ ਕਾਫਲਾ ਗਾ ਜਿਹੜਾ ਉਹ ਸੈਂਟਰ ਸਰਕਾਰ ਦੇ ਨਾਲ ਮੀਟਿੰਗ ਕਰਨ ਦੇ ਲਈ ਚੰਡੀਗੜ੍ਹ ਪਹੁੰਚਿਆ ਹੋਇਆ ਸੀ। ਮੀਟਿੰਗ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਹੋਈ। ਉਸ ਮੀਟਿੰਗ ਦੇ ਵਿੱਚ ਜਿੱਥੇ ਕੇਂਦਰੀ ਖੇਤੀਬਾੜੀ ਮੰਤਰੀ ਪਹੁੰਚੇ ਹੋਏ ਸੀਗੇ, ਉੱਥੇ ਹੀ ਪੰਜਾਬ ਦੇ ਮੰਤਰੀ ਨੇ ਜਿਹੜੇ ਉਹ ਵੀ ਪਹੁੰਚੇ ਹੋਏ ਸੀਗੇ। ਪੰਜਾਬ ਦੇ ਦੋ ਮੰਤਰੀ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀ, ਜਿਹਦੇ ਵਿੱਚ ਪੰਜਾਬ ਦੇ ਦੂਜੇ ਨੰਬਰ ਦੇ ਮੰਤਰੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹਾਜ਼ਰ ਸੀਗੇ। ਔਰ ਮੀਟਿੰਗ ਬਾਰੇ ਮੈਂ ਪਤਾ ਕੀਤਾ ਕਿਸਾਨ ਆਗੂਆਂ ਤੋਂ ਜਿਹੜੇ ਮੀਟਿੰਗ ਦੇ ਵਿੱਚ ਸੀ, ਉਹ ਕਹਿੰਦੇ ਜੀ ਮੀਟਿੰਗ ਦੇ ਵਿੱਚ ਕੋਈ ਏਦਾਂ ਦੀ ਗੱਲ ਨਹੀਂ, ਉਹਨਾਂ ਨੇ ਕੋਈ ਏਦਾਂ ਦੀ ਮਾਹੌਲ ਨਹੀਂ ਕ੍ਰੀਏਟ ਕੀਤਾ। ਸਗੋਂ ਦੀ ਕਿਸਾਨ ਆਗੂਆਂ ਨੇ ਪੁੱਛਿਆ ਕਿ ਸਾਨੂੰ ਪਤਾ ਲੱਗਿਆ ਸੰਗਰੂਰ ਦੀ ਜਿਹੜੀ ਲੱਡਾ ਕੋਠੀ ਆ ਉੱਥੇ ਤੁਸੀਂ 5-7 ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕਰ ਰੱਖੀ ਅੱਜ, ਔਰ ਰਾਤ ਹੀ ਉੱਥੇ ਪੁਲਿਸ ਜਿਹੜੀ ਹੈਗੀ ਉਹ ਬਰਨਾਲਾ, ਮਲੇਰਕੋਟਲਾ, ਲੁਧਿਆਣਾ, ਫਰੀਦਕੋਟ, ਬਠਿੰਡਾ ਇਧਰੋਂ ਆਉਣ ਇਕੱਠੀ ਕਰੀ ਆ, ਤੁਸੀਂ ਉਹ ਕਿਉਂ ਇਕੱਠੀ ਕਰੀ ਆ? ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਕਿ ਸਾਡੇ ਕਰਕੇ ਤਾਂ ਨਹੀਂ ਕੀਤੀ। ਤਾਂ ਮੀਟਿੰਗ ਦੇ ਵਿੱਚ ਬੈਠੇ ਆਗੂਆਂ ਨੇ ਕਿਹਾ ਕਿ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਔਰ ਉਹਨਾਂ ਨੇ ਕਿਹਾ ਕਿ ਇਹ ਤਾਂ ਅਸੀਂ ਹੋਰ ਕਿਸੇ ਕੰਮ ਦੇ ਲਈ ਜਿਹੜੀ ਪੁਲਿਸ ਆ ਉਹ ਬੁਲਾਈ ਹੋਈ ਆ। ਮੀਟਿੰਗ ਦੇ ਵਿੱਚ ਕੋਈ ਇੱਦਾਂ ਦਾ ਮਾਹੌਲ ਨਹੀਂ ਬਣਿਆ ਵੀ ਤੁਸੀਂ ਮੋਰਚਾ ਚੱਕੋ ਜਾਂ ਅਸੀਂ ਧੱਕੇ ਨਾਲ ਚੁਕਾ ਦਿਆਂਗੇ। ਸਗੋਂ ਦੀ ਮੀਟਿੰਗ ਜਿਹੜੀ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀਆਂ ਤੇ ਕਿਸਾਨਾਂ ਦੇ ਵਿੱਚ ਹੋਈ, ਉਹਦੇ ਵਿੱਚ ਇਹ ਹੋਇਆ ਵੀ ਅਗਲੀ ਮੀਟਿੰਗ ਕਰਾਂਗੇ, ਉਦੋਂ ਤੱਕ ਉਹ ਕਹਿੰਦੇ ਅਸੀਂ ਜਿਹੜੇ ਨੇ ਉਹ ਇਹ ਤੁਹਾਡੇ ਜਿਹੜੇ MSP ਦਾ ਮਸਲਾ ਇਹਨੂੰ ਹੋਰ ਰਿੜਕ ਲਈਏ।
ਉਦੋਂ ਬਾਅਦ ਗਿੱਲ ਸਾਹਿਬ, ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਹੁੰਦੀ ਆ। ਪ੍ਰੈਸ ਕਾਨਫਰੰਸ ਦੇ ਵਿੱਚ ਕੇਂਦਰੀ ਮੰਤਰੀ ਆਉਂਦੇ ਨੇ, ਪੰਜਾਬ ਦੇ ਮੰਤਰੀ ਆਉਂਦੇ ਨੇ, ਮੀਡੀਆ ਨੂੰ ਮੁਖਾਤਬ ਹੁੰਦੇ ਨੇ। ਉੱਥੇ ਵੀ ਬੜਾ ਹੱਸ ਕੇ ਬੜੇ ਕਹਿੰਦੇ ਜੀ ਸਾਜ਼ਗਾਰ ਹੋਈ ਆ ਮੀਟਿੰਗ, ਵਧੀਆ ਹੈ, ਪੋਜ਼ਿਟਿਵ ਹੈ, 4 ਮਈ ਨੂੰ ਨੈਕਸਟ ਮੀਟਿੰਗ ਹੋਊਗੀ। ਉੱਥੋਂ ਚਲੇ ਜਾਂਦੇ ਨੇ। ਜਿਉਂ ਹੀ ਕਿਸਾਨ ਆਗੂ ਸਰਬਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਸੁਖਵਿੰਦਰ ਕੌਰ ਸਮੇਤ ਇਹ ਚੰਡੀਗੜ੍ਹ ਵਾਲਾ ਬਾਰਡਰ ਟੱਪ ਕੇ ਪੰਜਾਬ 'ਚ ਐਂਟਰ ਹੁੰਦੇ ਨੇ ਮੋਹਾਲੀ ਕੋਲੇ, ਉੱਥੇ ਹੀ ਇਹਨਾਂ ਨੂੰ ਘੇਰ ਲਿਆ ਜਾਂਦਾ। ਘੇਰ ਕੇ ਉੱਥੇ ਹੀ ਗ੍ਰਿਫਤਾਰ ਕਰ ਲੈਂਦੇ ਨੇ ਇਹਨਾਂ ਨੂੰ। ਇਧਰੋਂ ਲੱਡਾ ਕੋਠੀ ਸੰਗਰੂਰ ਤੋਂ ਪੁਲਿਸ ਜਿਹੜੀ ਹੈਗੀ ਉਹ 3000 ਪੁਲਿਸ ਮੁਲਾਜ਼ਮ, ਲਗਭਗ ਨੀਅਰ ਅਬਾਊਟ 3000 ਉਹ, ਔਰ ਉਹਨਾਂ ਕੋਲੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਡਾਕਟਰ, ਐਂਬੂਲੈਂਸਸ ਤੇ ਇਸ ਤੋਂ ਇਲਾਵਾ ਜੇਸੀਬੀ ਮਸ਼ੀਨਾਂ। ਉਹਦੇ ਵਿੱਚ ਗਿੱਲ ਸਾਹਿਬ DIG rank ਦੇ ਅਧਿਕਾਰੀ, SSP rank ਦੇ ਅਧਿਕਾਰੀ, SP rank ਦੇ ਅਧਿਕਾਰੀ, ADC level ਦੇ ਅਫਸਰ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਇਸ ਤੋਂ ਇਲਾਵਾ SDM ਜਿਹੜੇ ਉਹਦੇ ਵਿੱਚ ਹਾਜ਼ਰ ਸੀ। ਔਰ ਇਹ 3000 ਦੇ ਲਗਭਗ ਦਾ ਕਾਫਲਾ ਖਨੌਰੀ ਬਾਰਡਰ ਦੇ ਉੱਤੇ ਜਾਂਦਾ। ਪਹਿਲਾਂ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਮੋਹਾਲੀ ਦੇ ਵਿੱਚ, ਔਰ ਇਧਰੋਂ ਖਨੌਰੀ ਬਾਰਡਰ ਦੇ ਉੱਤੇ 3000 ਪੁਲਸੀ ਧਾੜਾਂ ਨੇ ਜਿਹੜੀਆਂ ਉਹ ਜਾ ਕੇ ਕਿਸਾਨਾਂ ਨੂੰ ਘੇਰ ਲੈਂਦੀਆਂ ਨੇ। ਮਨਦੀਪ ਸਿੰਘ ਸਿੱਧੂ ਜਿਹੜੇ DIG ਨੇ ਉਹ ਸੰਬੋਧਨ ਕਰਦੇ ਨੇ ਵੀ ਅਸੀਂ ਵੀ ਕਿਸਾਨਾਂ ਦੇ ਪੁੱਤ ਆ, ਤੁਸੀਂ ਚੁੱਪ ਕਰਕੇ ਗੱਡੀਆਂ 'ਚ ਬਹਿ ਜਾਓ, ਸਾਨੂੰ ਸਰਕਾਰ ਨੇ ਕਹਿਤਾ ਮੋਰਚਾ ਖਾਲੀ ਕਰਨਾ, ਕਰਨਾ ਤਾਂ ਕਰਨਾ, ਜਿਹੜਾ ਕੋਈ ਅੜੂਗਾ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਉਸ ਕਾਰਵਾਈ ਦੇ ਦੌਰਾਨ ਕੁਝ ਕਿਸਾਨ ਤਾਂ ਆ ਕੇ ਗੱਡੀਆਂ ਦੇ ਵਿੱਚ ਬੈਠਣੇ ਸ਼ੁਰੂ ਹੋ ਗਏ, ਕੁਝ ਨੇ ਨਾਅਰੇਬਾਜ਼ੀ ਕੀਤੀ, ਵਿਰੋਧ ਕੀਤਾ, ਪੁਲਿਸ ਨੇ ਉੱਥੇ ਲਾਠੀ ਚਾਰਜ ਕੀਤਾ, ਕਈਆਂ ਦੇ ਹੁੱਜਾਂ ਮਾਰੀਆਂ ਸੋਟੀਆਂ ਦੀਆਂ, ਵੀਡੀਓ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਸੀ ਉੱਥੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਨੂੰ ਜਿਹੜਾ ਹੈਗਾ ਉਹ ਸਤਿਕਾਰ ਸਹਿਤ ਉੱਥੋਂ ਲਿਆਂਦਾ ਗਿਆ ਹੈਗਾ। ਤਾਂ ਖਨੌਰੀ ਬਾਰਡਰ ਖਾਲੀ ਕਰ ਲਿਆ ਜੀ, ਔਰ ਉੱਥੋਂ ਟਰੈਕਟਰ ਟਰਾਲੀਆਂ ਉਹ ਉੱਥੋਂ ਹਟਾ ਦਿੱਤੀਆਂ ਗਈਆਂ, ਹਟਾਈਆਂ ਜਾ ਰਹੀਆਂ ਨੇ। ਤੇ ਜਿਹੜੀਆਂ ਉੱਥੇ ਕਿਸਾਨਾਂ ਨੇ ਬੜੇ ਪਿਆਰ ਨਾਲ, ਸਤਿਕਾਰ ਦੇ ਨਾਲ ਹੱਟਾਂ ਉਹ ਬਣਾਈਆਂ, ਝੋਪੜੀਆਂ ਬਣਾਈਆਂ ਹੋਈਆਂ ਸੀਗੀਆਂ, ਉਹ ਝੋਪੜੀਆਂ ਨੂੰ JCB ਮਸ਼ੀਨਾਂ ਦੇ ਨਾਲ ਢਾਹ ਦਿੱਤਾ ਗਿਆ। ਉਹਨਾਂ ਦੇ ਮੰਜੇ, ਕੁਰਸੀਆਂ, ਉਹਨਾਂ ਦੀਆਂ ਪੀੜ੍ਹੀਆਂ, ਉਹਨਾਂ ਦੀ ਖੰਡ, ਚਾਹ, ਗੁੜ, ਉਹ ਸਾਰਾ ਰੋਲਤਾ ਉੱਥੇ JCB ਮਸ਼ੀਨਾਂ ਦੇ ਨਾਲ। ਇਹੀ ਮਾਹੌਲ ਸ਼ੰਭੂ ਬਾਰਡਰ ਦੇ ਉੱਤੇ ਹੋਇਆ। ਉੱਥੇ ਵੀ 3000 ਦੇ ਲਗਭਗ ਪੁਲਿਸ ਆ ਜਿਹੜੀ ਉਹ ਪਹੁੰਚੀ ਹੈ। ਉਵੇਂ ਜਿਵੇਂ ਉੱਥੇ ਅਫਸਰ ਨਾਲ ਸੀ, ਉੱਥੇ ਵੀ ਲਾਠੀ ਚਾਰਜ ਹੋਇਆ, ਧੱਕਾ ਮੁੱਕੀ ਹੋਈ ਹੈ, ਔਰ ਜਬਰੀ ਕਿਸਾਨਾਂ ਨੂੰ ਉੱਥੋਂ ਫੜ ਕੇ ਜਿਹੜਾ ਹੈਗਾ ਉਹ ਗੱਡੀਆਂ ਦੇ ਵਿੱਚ ਬਿਠਾ ਲਿਆ ਗਿਆ ਹੈਗਾ। ਤਾਂ ਇਹ ਮਾਹੌਲ ਜਿਹੜਾ ਹੈਗਾ ਉਹ ਅੱਜ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਨਜ਼ਰ ਆਇਆ। ਇਹੀ ਮਾਹੌਲ ਮੋਹਾਲੀ ਦੇ ਵਿੱਚ ਨਜ਼ਰ ਆਇਆ। ਇਹਦੇ ਤੇ ਸਵਾਲ ਵੀ ਉੱਠ ਰਹੇ ਨੇ। ਸਵਾਲ ਇਹ ਉੱਠ ਰਹੇ ਨੇ ਕਿ ਜਦੋਂ ਈਵਨ ਜੰਗ ਦੇ ਮਾਹੌਲ ਦੇ ਵਿੱਚ ਵੀ ਦੋ ਧਿਰਾਂ ਨੇ ਜਿਹੜੀਆਂ ਉਹ ਮੀਟਿੰਗ ਕਰਦੀਆਂ ਨੇ ਆਪਸ ਦੇ ਵਿੱਚ ਕਿਸੇ ਮਸਲੇ ਦੇ ਹੱਲ ਦੇ ਲਈ, ਮੀਟਿੰਗ ਦੇ ਉੱਤੇ ਬੁਲਾ ਕੇ ਕਿਸੇ ਨੂੰ ਗ੍ਰਿਫਤਾਰ ਕਰਨਾ ਇਹ ਸਰਾਸਰ ਧੋਖੇਬਾਜ਼ੀ ਆ। ਅਗਰ ਅਰੈਸਟ ਕਰਨਾ ਹੈ, ਸਰਕਾਰ ਨੇ ਕਾਰਵਾਈ ਕਰਨੀ ਆ, ਮੀਟਿੰਗ ਦੇ ਉੱਤੇ ਆਏ ਹੋਏ ਆਗੂਆਂ ਨੂੰ ਚੇਤਾਵਨੀ ਦੇਣ ਔਰ ਉਹਨਾਂ ਨੂੰ ਆਪਦੀ ਥਾਂ ਤੇ ਪਹੁੰਚਣ ਦੇਣ ਇੱਕ ਵਾਰ। ਉਦੋਂ ਬਾਅਦ, ਕਿਉਂਕਿ ਮੀਟਿੰਗ ਦੇ ਉੱਤੇ ਕਿਸੇ ਨੂੰ ਸੱਦ ਕੇ ਅਰੈਸਟ ਕਰਨਾ ਇਹ ਅਸਲ ਦੇ ਵਿੱਚ ਕੋਈ ਇਮਾਨਦਾਰੀ ਦੀ ਗੱਲ ਨਹੀਂ ਹੁੰਦੀ। ਇਹਦਾ ਮਤਲਬ ਹੁੰਦਾ ਕਿ ਤੁਸੀਂ ਅਗਲਿਆਂ ਨੂੰ ਆਗੂ ਰਹਿਤ ਕਰ ਰਹੇ ਹੋ ਔਰ ਅਗਲਿਆਂ ਨੂੰ ਜਾਣ ਬੁੱਝ ਕੇ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਉਹ ਕ੍ਰੀਏਟ ਕਰ ਰਹੇ ਹੋ, ਜਿਸ ਮਾਹੌਲ ਦੇ ਵਿੱਚ ਕਿਸਾਨਾਂ ਨੂੰ ਲੱਗਦਾ ਕਿ ਉਹ ਸਾਡੇ ਨਾਲ ਜਿਹੜਾ ਧੋਖਾ ਕੀਤਾ, ਉਹਨੂੰ ਧੋਖੇ ਦੇ ਨਾਲ ਹਿਰਾਸਤ ਦੇ ਵਿੱਚ ਜਿਹੜਾ ਗਾ ਉਹ ਲਿਆ ਗਿਆ। ਅਦਰਵਾਈਜ਼ ਹੁਣ ਜਿਹੜੀ ਉੱਥੇ ਲੀਡਰਸ਼ਿਪ ਹੈ ਨਹੀਂ ਸੀਗੀ, ਕਿਉਂਕਿ ਜਿਹੜੇ ਕਿਸਾਨਾਂ ਦੀ ਲੀਡਰਸ਼ਿਪ ਹੈ ਉਹ ਤਾਂ ਇਹਨਾਂ ਨੇ ਜਿਵੇਂ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਮਨਜੀਤ ਸਿੰਘ ਰਾਏ, ਕਾਕਾ ਸਿੰਘ ਕੋਟਲਾ, ਸੁਖਵਿੰਦਰ ਕੌਰ, ਅਭਿਮਨਿਊ ਕੋਹਾੜ, ਸੁਖਜੀਤ ਸਿੰਘ ਹਰਦੋ ਝੰਡੇ, ਇੰਦਰਜੀਤ ਸਿੰਘ ਕੋਟਬੁੱਢਾ, ਜਰਨੈਲ ਚਾਹਲ, ਲਖਵਿੰਦਰ ਸਿੰਘ ਔਲਖ, PR Pandian Kerala ਤੋਂ, ਹਰਪਾਲ ਚੌਧਰੀ, ਰਘਵੀਰ ਸਿੰਘ ਭੰਗਾਲਾ, ਸੁਖਪਾਲ ਸਿੰਘ ਡਫਰ, ਹਰਸਲਿੰਦਰ ਸਿੰਘ, ਅਮਰਜੀਤ ਸਿੰਘ, ਇੰਦਰਜੀਤ ਸਿੰਘ ਪੰਨੀਵਾਲ ਤੇ ਓਂਕਾਰ ਸਿੰਘ। ਇਹ ਤਾਂ 18 ਮੈਂਬਰੀ ਟੀਮ ਆ ਜਿਹੜੀ ਮੀਟਿੰਗ ਕਰਨ ਗਈ ਸੀ, ਜਿਹੜੀ ਉੱਥੇ ਗ੍ਰਿਫਤਾਰ ਕਰ ਲਈ। ਆਗੂ ਹੈ ਨਹੀਂ, ਆਗੂ ਗ੍ਰਿਫਤਾਰ ਉਹਨਾਂ ਦੇ, ਔਰ ਜਿਹੜਾ ਮਗਰ ਕਾਡਰ ਰਹਿ ਗਿਆ, ਕਾਡਰ ਨੂੰ ਜਾ ਕੇ ਪੁਲਿਸ ਨੇ, ਵੱਡੀ ਗਿਣਤੀ ਪੁਲਿਸ ਨੇ ਜਾ ਕੇ ਘੇਰ ਕੇ ਜਿਹੜਾ ਉਹ ਹਿਰਾਸਤ ਦੇ ਵਿੱਚ ਲੈ ਲਿਆ। ਹੁਣ ਜਿਹੜੇ ਕਿਸਾਨ ਆਗੂ ਗ੍ਰਿਫਤਾਰ ਕੀਤੇ ਸੀਗੇ ਉਹਨਾਂ ਨੂੰ ਤਾਂ ਪਟਿਆਲੇ ਲਿਆਂਦਾ ਗਿਆ ਜੀ, ਔਰ ਉੱਥੇ ਜਿਹੜਾ ਉਹਨਾਂ ਨੂੰ ਇੱਕ ਪੁਲਿਸ ਹੈੱਡਕੁਆਟਰ ਦੇ ਵਿੱਚ ਰੱਖਿਆ ਗਿਆ ਹੈਗਾ ਔਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜਾ ਉਹ ਲਿਜਾਇਆ ਜਾ ਰਿਹਾ। ਹੁਣ ਇਹ ਜਿਹੜਾ ਮਸਲਾ ਹੈਗਾ, ਮਸਲਾ ਇਸ ਕਰਕੇ ਵੀ ਗੰਭੀਰ ਬਣ ਗਿਆ ਕਿ 13 ਮਹੀਨੇ ਹੋ ਗਏ ਕਿਸਾਨਾਂ ਨੂੰ ਉੱਥੇ ਬੈਠਿਆਂ ਨੂੰ। 13 ਫਰਵਰੀ 2024 ਨੂੰ ਕਿਸਾਨਾਂ ਨੇ ਪੰਜਾਬ ਤੋਂ ਦਿੱਲੀ ਵੱਲ ਨੂੰ ਕੂਚ ਕੀਤਾ ਸੀ। ਉਹਨਾਂ ਨੂੰ ਹਰਿਆਣਾ ਪੁਲਿਸ ਨੇ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਰੋਕ ਲਿਆ ਸੀ ਔਰ ਕਿਸਾਨਾਂ ਨੇ ਜਦੋਂ ਦਿੱਲੀ ਵੱਲ ਵਧਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਲਾਠੀ ਚਾਰਜ ਕੀਤਾ ਗਿਆ, ਉਹ ਕਾਫੀ ਧੱਕਾ ਮੁੱਕੀ ਹੋਈ, ਕਈ ਕਿਸਾਨ ਜ਼ਖਮੀ ਹੋਏ। ਇੱਕ ਵਾਰ ਦਿੱਲੀ ਵੱਲ ਕੂਚ ਦੇ ਦੌਰਾਨ ਬਠਿੰਡਾ ਜ਼ਿਲ੍ਹੇ ਦੇ ਬੱਲੋ ਪਿੰਡ ਦੇ ਸ਼ੁਭਕਰਨ ਸਿੰਘ ਨਾਂ ਦੇ ਨੌਜਵਾਨ ਦੀ ਮੌਤ ਹੋਈ ਸੀ, ਕਈ ਗੰਭੀਰ ਜ਼ਖਮੀ ਹੋਏ ਸੀਗੇ। ਕਿਸਾਨੀ ਮੰਗਾਂ ਨਾ ਮੰਨੇ ਜਾਣ ਕਰਕੇ ਜਗਜੀਤ ਸਿੰਘ ਡੱਲੇਵਾਲ ਨੇ 26 ਨਵੰਬਰ ਨੂੰ ਮਰਨ ਵਰਤ ਸ਼ੁਰੂ ਕੀਤਾ ਸੀ। ਮਰਨ ਵਰਤ ਦੇ ਉੱਤੇ ਉਹਨਾਂ ਦੀ ਕ੍ਰਿਟੀਕਲ ਸਿਚੁਏਸ਼ਨ ਦੇ ਦੇਖਦਿਆਂ, ਉਹਨਾਂ ਦੀ ਜ਼ਿੰਦਗੀ ਤੇ ਮੌਤ ਦੀ ਲੜਾਈ ਦੇ ਜੰਗ ਦੇ ਬਾਅਦ ਗੱਲਬਾਤ ਦਾ ਦੌਰ ਸ਼ੁਰੂ ਹੋਇਆ ਸੀ। 7 ਗੇੜ ਹੁਣ ਤੱਕ ਗੱਲਬਾਤ ਦੇ ਹੋ ਚੁੱਕੇ ਨੇ। ਅੱਜ 19 ਮਾਰਚ ਨੂੰ 7ਵੇਂ ਗੇੜ ਦੀ ਗੱਲਬਾਤ ਬੇਸਿੱਟਾ ਰਹੀ। 8ਵੇਂ ਗੇੜ ਦੀ ਗੱਲਬਾਤ 4 ਮਈ ਨੂੰ ਨਿਰਧਾਰਤ ਹੋਈ ਸੀ, ਲੇਕਿਨ ਉਦੋਂ ਪਹਿਲਾਂ ਹੀ ਕਿਸਾਨ ਆਗੂਆਂ ਨੂੰ ਜਿਹੜਾ ਉਹ ਅਰੈਸਟ ਕਰ ਲਿਆ ਗਿਆ, ਯਾਨੀ ਕਿ ਅਗਲੀ ਮੀਟਿੰਗ ਤੋਂ ਪਹਿਲਾਂ ਹੀ। ਔਰ ਇਹਨਾਂ ਦੀ ਮੇਨ ਮੰਗ MSP ਦੀ ਹੈ ਜੀ।
ਹੁਣ ਇਹ ਕੀ ਸਥਿਤੀ ਬਣਦੀ ਆ, ਇਹ ਵੀ ਸੰਭਾਵਨਾ ਹੈ ਕਿ ਕੱਲ੍ਹ ਨੂੰ ਪੰਜਾਬ ਦੇ ਵਿੱਚ ਪ੍ਰੋਟੈਸਟ ਕੀਤਾ ਜਾਵੇ, ਅਰਥੀਆਂ ਸਾੜੀਆਂ ਜਾਣ ਜਾਂ ਸਰਕਾਰ ਖਿਲਾਫ ਰੋਹ ਭਖੇ। ਇਹ ਵੀ ਸੰਭਾਵਨਾ ਹੈਗੀ ਕਿ ਅੱਜ ਰਾਤ ਨੂੰ ਜਿਹੜੇ ਪੰਜਾਬ 'ਚ ਕਿਸਾਨ ਆਗੂ ਨੇ ਜਿਹੜੇ ਰਹਿੰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਛਾਪੇਮਾਰੀ ਹੈਗੀ ਜਿਹੜੀ ਉਹ ਹੋਵੇ, ਉਹਨਾਂ ਦੀ ਵੀ ਗ੍ਰਿਫਤਾਰੀ ਹੈ ਜਿਹੜੀ ਉਹ ਹੋਵੇ। ਸੋ ਇਹ ਕਿਸਾਨਾਂ ਦੇ ਖਿਲਾਫ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਆ, ਪਿਛਲੀ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨ ਅੰਦੋਲਨ ਦੀ ਹਮਾਇਤ ਕੀਤੀ ਸੀ, ਕੋਈ ਦੋ ਰਾਵਾਂ ਨਹੀਂ। ਚਰਨਜੀਤ ਚੰਨੀ ਨੇ ਡਟ ਕੇ ਸਟੈਂਡ ਲਿਆ ਸੀਗਾ। ਨਹੀਂ ਤਾਂ ਜਦੋਂ ਚਰਨਜੀਤ ਚੰਨੀ ਚੀਫ ਮਿਨਿਸਟਰ ਸੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਫਲਾ ਜਦੋਂ ਫਿਰੋਜ਼ਪੁਰ ਜ਼ਿਲ੍ਹੇ ਚੋਂ ਮੁੜਿਆ ਸੀਗਾ ਔਰ ਉਦੋਂ ਕਿਸਾਨਾਂ ਖਿਲਾਫ ਵੱਡੀ ਕਾਰਵਾਈ ਸੈਂਟਰ ਕਰ ਸਕਦਾ ਸੀ, ਲੇਕਿਨ ਚੰਨੀ ਹੋਰਾਂ ਨੇ ਸਟੈਂਡ ਲਿਆ, ਅੱਜ ਤੱਕ ਉਹ ਸਟੈਂਡ ਦੇ ਉੱਤੇ ਭੁਗਤ ਵੀ ਰਹੇ ਨੇ। ਪਰ ਭਗਵੰਤ ਮਾਨ ਸਰਕਾਰ ਨੇ ਜਿਹੜੀ ਅੱਜ ਕਾਰਵਾਈ ਕੀਤੀ ਆ, ਇਹ ਸੈਂਟਰ ਨਾਲ ਰਲ ਕੇ ਕੀਤੀ ਆ, ਕੋਈ ਦੋ ਰਾਵਾਂ ਨਹੀਂ। ਇਹ ਹੈ ਨਹੀਂ ਕਿ ਗ੍ਰਹਿ ਵਿਭਾਗ ਨੂੰ ਸੈਂਟਰ ਦੇ ਨੂੰ ਇਹ ਸਾਰੀ ਕਾਰਵਾਈ ਦੀ ਇਨਫੋਰਮੇਸ਼ਨ ਪਲ ਪਲ ਦੀ ਨਾ ਹੋਵੇ, ਇਹ ਦੋਨਾਂ ਦੇ ਵੱਲੋਂ ਰਲ ਕੇ ਕੀਤੀ ਗਈ ਹੈ। ਜਾਂ ਇਹ ਕਹਿਣਾ ਹੋਵੇ ਕਿ ਸੈਂਟਰ ਦੀ ਕੁਹਾੜੀ ਦਾ ਦਸਤਾ ਬਣੀ ਹੈ ਪੰਜਾਬ ਸਰਕਾਰ, ਤਾਂ ਕੋਈ ਜਿਹੜੀ ਹੈ ਅਤਕਥਨੀ ਨਹੀਂ ਹੋਊਗੀ। ਸੋ ਇਸ ਕਰਕੇ ਵੱਡੀ ਕਾਰਵਾਈ ਹੈ ਜਿਹੜੀ ਅੱਜ ਕਿਸਾਨਾਂ ਦੇ ਖਿਲਾਫ ਹੋਈ ਹੈ ਔਰ ਇਸ ਕਾਰਵਾਈ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਰੋਹ ਜਿਹੜਾ ਉਹ ਲਗਾਤਾਰ ਭਖਿਆ ਹੋਇਆ। 13 ਮਹੀਨਿਆਂ ਤੋਂ ਚੱਲ ਰਿਹਾ ਅੰਦੋਲਨ MSP ਦੀ ਲੜਾਈ ਨੂੰ ਲੈ ਕੇ, ਔਰ ਤੁਸੀਂ ਦੇਖੋ ਕਿ ਉਂਝ ਤਿੰਨ ਮੋਰਚੇ ਨੇ ਗਿੱਲ ਸਾਹਿਬ ਕਿਸਾਨਾਂ ਦੇ ਕੋਲ।
ਜੀ।
ਇੱਕ ਮੋਰਚਾ ਜਿਹੜਾ ਸ਼ੰਭੂ ਬਾਰਡਰ ਤੇ ਬੈਠਾ ਕਿਸਾਨਾਂ ਦਾ, ਜਿਹਦੀ ਅਗਵਾਈ ਸਰਵਣ ਸਿੰਘ ਪੰਧੇਰ ਹੋਰੀ ਕਰ ਰਹੇ ਆ। ਇੱਕ ਮੋਰਚਾ ਜਿਹੜਾ ਖਨੌਰੀ ਬਾਰਡਰ ਤੇ ਬੈਠਾ ਜਿਹਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਕਰ ਰਿਹਾ। ਤੀਜਾ ਮੋਰਚਾ ਜਿਹੜਾ ਪੰਜਾਬ 'ਚ ਬੈਠਾ, ਜਿਹਦੇ 'ਚ ਜੋਗਿੰਦਰ ਸਿੰਘ ਉਗਰਾਹਾਂ, ਬੂਟਾ ਬੁਰਜਗਿੱਲ, ਮਨਜੀਤ ਧਨੇਰ, ਡਾਕਟਰ ਦਰਸ਼ਨਪਾਲ, ਬਲਬੀਰ ਸਿੰਘ ਰਾਜੇਵਾਲ, ਲੱਖੋਵਾਲ, ਇਹ ਆਗੂ ਨੇ। ਹੁਣ ਜਿਹੜੇ ਦੋ ਮੋਰਚੇ ਨੇ, ਖਨੌਰੀ ਵਾਲਾ ਤੇ ਸ਼ੰਭੂ ਵਾਲਾ, ਉਹ ਤਾਂ ਕਹਿੰਦੇ ਨੇ ਜੀ ਸਾਡੀ ਲੜਾਈ ਵੀ ਸੈਂਟਰ ਨਾਲ ਆ ਮੇਨ, ਅਸੀਂ ਤਾਂ ਸੈਂਟਰ ਨਾਲ ਲੜਨਾ, ਦਿੱਲੀ ਜਾਣਾ, ਸਾਨੂੰ ਇਹ ਰੋਕੀ ਬੈਠੇ ਨਹੀਂ, ਅਸੀਂ ਤਾਂ ਦਿੱਲੀ ਜਾਣਾ। ਹੁਣ ਜਿਹੜਾ ਪੰਜਾਬ ਵਾਲਾ ਮੋਰਚਾ, ਜਿਹੜੇ ਅਜੇ ਘਰਾਂ ਦੇ ਵਿੱਚ ਨੇ, ਜਿਨ੍ਹਾਂ ਨੇ 26 ਮਾਰਚ ਨੂੰ ਚੰਡੀਗੜ੍ਹ ਨੂੰ ਕੂਚ ਕਰਨਾ ਹੈ, ਉਹ ਕਹਿੰਦੇ ਜੀ ਸਾਡੀ ਲੜਾਈ ਸੈਂਟਰ ਨਾਲ ਵੀ ਹੈ, ਪੰਜਾਬ ਸਰਕਾਰ ਨਾਲ ਵੀ ਹੈ, ਪਹਿਲਾਂ ਅਸੀਂ ਪੰਜਾਬ ਸਰਕਾਰ ਨਾਲ ਨਿਬੜਾਂਗੇ। ਹੁਣ ਪੰਜਾਬ ਜਿਹੜੇ ਤਾਂ ਕਹਿੰਦੇ ਆ ਪੰਜਾਬ ਸਰਕਾਰ ਨਾਲ ਨਿਬੜਾਂਗੇ, ਉਹਨਾਂ ਦੀ ਬਜਾਏ ਜਿਹੜੇ ਕਹਿੰਦੇ ਸਾਡੀ ਲੜਾਈ ਸੈਂਟਰ ਨਾਲ ਆ, ਉੱਥੇ ਜਾ ਕੇ ਜੇ ਭਗਵੰਤ ਮਾਨ ਕਾਰਵਾਈ ਕਰਦਾ ਤਾਂ ਇਹਦਾ ਮਤਲਬ ਆ ਕਿ ਉਹ ਸੈਂਟਰ ਸਰਕਾਰ ਨੇ ਔਰ ਸੈਂਟਰ ਸਰਕਾਰ ਦੇ ਲਈ ਕਾਰਵਾਈ ਕਰ ਰਹੇ ਨੇ। ਸੋ ਇਹ ਬੜਾ ਗੰਭੀਰ ਇਸ਼ੂ ਜਿਹੜਾ ਬਣਿਆ ਹੋਇਆ। ਜੀ ਗਿੱਲ ਸਾਹਿਬ,
ਮੈਂ ਪੋਸਟ ਇੱਕ ਪੜ੍ਹ ਰਿਹਾ ਮਨਦੀਪ ਸਿੰਘ ਸਿੱਧੂ DIG Patiala range ਦੀ, ਉਹ ਕਹਿੰਦਾ ਤੁਰ ਜੋ ਬੱਸਾਂ 'ਚ ਚੜ੍ਹ ਕੇ, ਮੈਂ ਖਿੱਚ ਧੂਹ ਨਹੀਂ ਕਰਨਾ ਚਾਹੁੰਦਾ, ਦਫਾ 44 ਲੱਗ ਗਈ। ਇਹਦਾ ਮਤਲਬ ਜਮਾਂ ਹੀ ਖਨੌਰੀ ਤੇ ਸ਼ੰਭੂ ਬਾਰਡਰ ਸਾਫ਼ ਹੈ ਜੀ?
ਸਾਫ਼ ਆ ਜੀ, ਕੱਲ ਤੱਕ ਔਰ ਉੱਥੋਂ ਕਿਸਾਨਾਂ ਨੂੰ ਖਦੇੜ ਦਿੱਤਾ ਗਿਆ, ਗ੍ਰਿਫਤਾਰ ਕਰਕੇ ਬੱਸਾਂ ਭਰ ਕੇ ਲਿਆਏ। ਉਹਨਾਂ ਦੀਆਂ ਟਰੈਕਟਰ ਟਰਾਲੀਆਂ ਇਹਨਾਂ ਨੇ 3 ਕਿੱਲੇ ਕੱਟ ਜਗ੍ਹਾ ਲਈ ਹੋਈ ਆ, ਉੱਥੇ ਖਾਲੀ ਕਰਾਈ ਹੋਈ ਆ, ਉੱਥੇ ਲਾਤੇ। ਉਹ ਉਹਨਾਂ ਨੂੰ ਉਦੋਂ ਬਾਅਦ ਜਿਹਨੇ ਲਿਜਾਣੇ ਆ। ਜਿਹੜੇ ਉਹਨਾਂ ਦੀਆਂ ਝੋਪੜੀਆਂ ਪਾਈਆਂ ਹੋਈਆਂ ਸੀ, ਉਹਨਾਂ ਨੇ ਉੱਥੇ ਸਟੇਜ ਬਣਾਈ ਹੋਈ ਸੀ, ਉਹ ਸਾਰੀਆਂ ਜੇਸੀਬੀ ਮਸ਼ੀਨਾਂ ਨਾਲ ਢਾਹਤੀਆਂ। ਉਹਨਾਂ ਦੇ ਮੰਜੇ, ਕੁਰਸੀਆਂ, ਪੀੜ੍ਹੀਆਂ, ਖੰਡ, ਚਾਹ, ਗੁੜ, ਚੁੱਲ੍ਹੇ, ਪਰਾਂਤਾਂ, ਸਾਰਾ ਕੁਝ ਰੋਲਤਾ ਜੇਸੀਬੀਆਂ ਦੇ ਨਾਲ। ਤਾਂ ਇਹ ਸਿਚੁਏਸ਼ਨ ਜਿਹੜੀ ਬਣੀ ਹੋਈ ਆ, ਰਾਹ ਚੱਲਦੇ ਦੋਨੇ ਲਗਭਗ ਅੱਜ ਰਾਤ ਨੂੰ ਪੁਲਿਸ ਨੇ ਕਰ ਦੇਣੇ, ਸਾਰੀ ਰਾਤ ਪੁਲਿਸ ਲੱਗੀ ਹੋਈ ਆ ਜੀ।
ਅੱਛਾ, ਹੁਣ ਮੈਨੂੰ ਇੱਕ ਗੱਲ ਸਮਝਾਇਓ, ਦੂਜੀਆਂ ਪਾਰਟੀਆਂ ਦੇ ਸੁਪਰੀਮੋ ਆਉਂਦੇ ਨੇ ਸੂਬੇ ਦੇ ਵਿੱਚ, ਮੁੜ ਜਾਂਦੇ ਨੇ, ਦਿੱਲੀ ਵਾਲੇ ਆਏ ਮੁੜ ਗਏ, ਤੇ ਬਾਦਲ ਤਾਂ ਅਕਾਲੀ ਦਲ ਬਾਦਲ ਤੇ ਖੇਤਰੀ ਪਾਰਟੀ ਆ। ਕੇਜਰੀਵਾਲ ਹੋਣੀ ਹੁਣ ਫਿਰ ਵੱਧ ਸਮਾਂ ਪੰਜਾਬ 'ਚ ਰਹਿੰਦੇ ਆ, ਜਿਮਨੀ ਚੋਣ ਦਾ ਉਦਘਾਟਨ ਕਰਤਾ ਆਪਣਾ ਲੁਧਿਆਣੇ ਦੀ ਦਾ।
ਹਾਂਜੀ, ਇਹ ਤਾਂ ਲੁਧਿਆਣੇ ਹੀ ਡੇਰੇ ਲਾਏ ਹੋਏ ਆ। ਆਹ ਜਿਹੜੀ ਅੱਜ ਕਾਰਵਾਈ ਹੋਈ ਹੈ, ਇਹਨੂੰ ਵੀ ਲੁਧਿਆਣੇ ਨਾਲ ਜੋੜ ਕੇ ਦੇਖਿਆ ਜਾ ਸਕਦਾ, ਕਿਉਂਕਿ ਲੁਧਿਆਣੇ ਜਿਹੜੀ ਬਾਈ ਇਲੈਕਸ਼ਨ ਹੋਣੀ ਆ ਉਹ ਪੂਰਾ ਸ਼ਹਿਰੀ ਇਲਾਕਾ ਗਾ, ਪੂਰਾ ਵਪਾਰੀ ਵਰਗ ਆ ਉੱਥੇ। ਔਰ ਇਹਨਾਂ ਨੂੰ ਇਹ ਗੱਲ ਦਾ ਜਿਹੜਾ ਪੋਲਰਾਈਜੇਸ਼ਨ ਕਰਨੀ ਇਹਨਾਂ ਨੂੰ ਬੀਜੇਪੀ ਤੋਂ ਸਿੱਖ ਲਈ ਇਹਨਾਂ ਨੇ। ਪੋਲਰਾਈਜੇਸ਼ਨ ਆ ਜਿਹੜੀ ਧਰਮ ਦੇ ਆਧਾਰ ਦੇ ਉੱਤੇ, ਵਰਗ ਦੇ ਆਧਾਰ ਦੇ ਉੱਤੇ। ਹੁਣ ਸ਼ਹਿਰੀ ਵੋਟਾਂ ਲੈਣੀਆਂ ਨੇ, ਇਸ ਕਰਕੇ ਪਿੰਡਾਂ ਵਾਲਿਆਂ ਨੂੰ ਖਦੇੜ ਦਿਓ, ਸ਼ਹਿਰਾਂ ਵਾਲਿਆਂ ਨੂੰ ਖੁਸ਼ ਕਰ ਦਿਓ। ਔਰ ਕਿਉਂਕਿ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਜਾ ਕੇ ਤੁਸੀਂ ਇਲੈਕਸ਼ਨ ਲੜਨੀ ਆ, ਤਾਂ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਜੇ ਇਲੈਕਸ਼ਨ ਲੜਨ ਦਾ ਮਤਲਬ ਸਾਫ਼ ਆ ਕਿ ਉੱਥੇ ਵਪਾਰੀਆਂ ਨੂੰ ਜਾਂ ਹਿੰਦੂ ਭਾਈਚਾਰੇ ਨੂੰ ਖੁਸ਼ ਕਰੋ। ਸੋ ਇਹ ਵੀ ਇੱਕ ਕਾਰਨ ਜਿਹੜਾ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਨਾਲ ਜੁੜਦਾ ਹੈ। ਅਗਲਾ ਪੁਆਇੰਟ, ਅਰਵਿੰਦ ਕੇਜਰੀਵਾਲ ਪੰਜਾਬ 'ਚ ਹੈ। ਗਿੱਲ ਸਾਹਿਬ, ਇੱਕ ਨੀਂਹ ਪੱਥਰ ਕੱਲ੍ਹ ਰੱਖਿਆ, ਮੈਂ ਦੇਖ ਰਿਹਾ, ਬੜੀ ਹੈਰਾਨੀ ਦੀ ਗੱਲ ਹੈ, ਭਗਵੰਤ ਮਾਨ ਦਾ ਨਾਂ ਨੀਂਹ ਪੱਥਰ ਦੇ ਉੱਤੇ ਹੈ ਔਰ ਭਗਵੰਤ ਮਾਨ ਤੋਂ ਵੀ ਸੂਤ ਭਰ, ਜਿਵੇਂ ਮਿਸਤਰੀ ਕਹਿੰਦੇ ਆ, ਸੂਤ ਭਰ ਵੱਡੇ ਅੱਖਰਾਂ 'ਚ ਕੇਜਰੀਵਾਲ ਦਾ ਨਾਂ ਨੀਂਹ ਪੱਥਰ ਤੇ ਰੱਖਿਆ ਹੋਇਆ। ਹੁਣ ਕੇਜਰੀਵਾਲ ਦਾ ਨਾਂ ਨੀਂਹ ਪੱਥਰ ਤੇ ਲਿਖਣ ਦਾ ਕੀ ਮਤਲਬ ਆ? ਕੇਜਰੀਵਾਲ ਕੋਈ MLA ਨਹੀਂ, ਕੋਈ MP ਨਹੀਂ, ਕੋਈ ਮੰਤਰੀ ਨਹੀਂ, ਕੋਈ ਮੁੱਖ ਮੰਤਰੀ ਨਹੀਂ, ਮਤਲਬ ਕੇਜਰੀਵਾਲ ਦਾ ਨਾਂ ਨੀਂਹ ਪੱਥਰ ਤੇ ਲਿਖਣ ਦਾ ਕੀ ਮਤਲਬ? ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਨੀਂਹ ਪੱਥਰ ਤੇ ਮਿਸਤਰੀਆਂ ਦੇ ਨਾਂ ਲਿਖੇ ਹੋਣ, ਮਜ਼ਦੂਰਾਂ ਦੇ ਲਿਖੇ ਹੋਣ, ਲੀਡਰਾਂ ਦੇ ਲਿਖਣ ਦਾ ਕੀ ਕੰਮ? ਚਲੋ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਆ, ਉਹਦਾ ਲਿਖ ਲਿਆ, ਮੰਤਰੀ ਦਾ ਲਿਖ ਲਿਆ, MLA ਦਾ ਲਿਖ ਲਿਆ, ਪਰ ਕੇਜਰੀਵਾਲ ਦਾ ਨਾਂ ਲਿਖਣ ਦਾ ਤਾਂ ਕੋਈ ਲੌਜਿਕ ਨਹੀਂ ਬਣਦਾ। ਸੋ ਇਸ ਕਰਕੇ ਇਹ ਮਤਲਬ ਜੇ ਕਹਿਣਾ ਹੋਵੇ ਸੁਪਰ CM ਦੀ ਤਰ੍ਹਾਂ ਅਰਵਿੰਦ ਕੇਜਰੀਵਾਲ ਪੰਜਾਬ 'ਚ ਵਿਚਰ ਰਿਹਾ ਜੀ, ਉਹ ਪੰਜਾਬ 'ਚ ਹੀ ਹੈ। ਔਰ ਆਉਣ ਵਾਲੇ ਦਿਨਾਂ 'ਚ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਹੋ ਰਹੀ ਹੈ। ਐਤਕੀ ਸਰਕਾਰ ਨੂੰ ਸ਼ਰਾਬ ਦੇ ਠੇਕਿਆਂ ਤੋਂ ਵੱਧ ਕਮਾਈ ਦੀ ਉਮੀਦ ਹੈਗੀ ਜਿਹੜੀ ਉਹ ਪ੍ਰਗਟਾਈ ਜਾ ਰਹੀ ਹੈ ਜੀ।
ਅੱਛਾ, ਹਿਮਾਚਲ ਪ੍ਰਦੇਸ਼ ਨਾਲ ਜਿਹੜੇ ਸਬੰਧ ਵਿਗੜੇ ਨੇ, ਇਹ ਕਿਤੇ ਨਾ ਕਿਤੇ ਹਿਮਾਚਲ ਪ੍ਰਦੇਸ਼ ਤੋਂ ਸਿੰਗੜੀ ਛਿੜਦੀ ਰਹਿੰਦੀ ਆ ਪੰਜਾਬ ਤੇ, ਗਿਆਂ ਨੂੰ ਕੁੱਟ ਲਿਆ, ਕਦੇ ਕਿਸੇ ਨੂੰ ਕੁੱਟ ਲਿਆ। ਇਹ ਕਾਰਨ ਕੀ ਹੈ? ਮੈਨੂੰ ਲੱਗਦਾ 27 ਦੀ ਇਲੈਕਸ਼ਨ ਵੱਲ ਨੂੰ ਗੱਲ ਵੱਧ ਜਾਂਦੀ ਹੈ।
ਹਾਂਜੀ, ਇਹ ਵੀ ਇੱਕ ਕਾਰਨ ਹੈ। ਹਿਮਾਚਲ ਕਿਸੇ ਸਮੇਂ ਸਾਡੇ ਪੰਜਾਬ ਦਾ ਹਿੱਸਾ ਰਿਹਾ, ਲੇਕਿਨ ਹੁਣ ਜਦੋਂ ਜਿਹੜਾ ਜਿਹੋ ਜਿਹਾ ਸਟਰਕਚਰ ਬਣ ਗਿਆ ਨਾ ਸਾਡੇ ਦੇਸ਼ ਦਾ, ਪੋਲੀਟੀਕਲ ਪਾਰਟੀਆਂ ਪੋਲਰਾਈਜੇਸ਼ਨ ਕਰਦੀਆਂ ਵੋਟਾਂ ਦੀ, ਕੋਈ ਖੇਤਰੀ ਦਾ ਕਰਦਾ ਹੈ, ਕੋਈ ਧਰਮ ਦੇ ਆਧਾਰ ਤੇ ਪੋਲਰਾਈਜੇਸ਼ਨ ਕਰਦਾ ਹੈ, ਕੋਈ ਹਿੰਦੂ ਸਿੱਖ ਭਾਈਚਾਰੇ ਦੇ ਜਾਂ ਹਿੰਦੂ ਮੁਸਲਿਮ ਭਾਈਚਾਰੇ ਦੇ ਆਧਾਰ ਤੇ ਪੋਲਰਾਈਜੇਸ਼ਨ ਕਰਦਾ ਹੈ। ਇਹ ਵੋਟਾਂ ਦੇ ਵਿੱਚ ਜਾ ਕੇ ਪੋਲਰਾਈਜੇਸ਼ਨ ਹੈ ਜਿਹੜੀ ਉਹ ਬਹੁਤ ਕਲੋਜ਼ਲੀ ਕਰਦੇ ਨੇ। ਹੁਣ ਜਿਹੜਾ ਮਸਲਾ ਖੜਾ ਹੋਇਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਤੋਂ ਇਸ਼ੂ ਖੜਾ ਹੋਇਆ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਰਹੇ ਨੌਜਵਾਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਜਾਂ ਗੱਡੀਆਂ ਦੇ ਉੱਤੇ ਲੱਗੀਆਂ ਹੋਈਆਂ ਤਸਵੀਰਾਂ ਹਿਮਾਚਲ ਵਾਲੀ ਪੁਲਿਸ ਫੋਰਸ ਆ ਜਿਹੜੀ ਉਹ ਹਟਾ ਰਹੀ ਹੈ, ਔਰ ਇਧਰੋਂ ਵਿਰੋਧ ਸ਼ੁਰੂ ਹੋ ਗਿਆ। ਇਹਨਾਂ ਨੇ ਪੰਜਾਬ ਵਾਲੇ ਭਾਈਚਾਰੇ ਨੇ ਜਿਹੜਾ ਉਹ ਹਿਮਾਚਲ ਦੀਆਂ ਬੱਸਾਂ ਦੇ ਤਸਵੀਰਾਂ ਲਾਉਣੀਆਂ ਸ਼ੁਰੂ ਕਰਤੀਆਂ। ਉਹ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ 'ਚ ਵੱਡਾ ਮਸਲਾ ਬਣ ਗਿਆ। ਔਰ ਅੱਜ ਇਹਦੇ ਤੇ ਕੀ ਹੋਇਆ ਗਿੱਲ ਸਾਹਿਬ ਕਿ ਪੰਜਾਬ ਤੇ ਹਿਮਾਚਲ ਪ੍ਰਦੇਸ਼ ਵਿਚਾਲੇ ਜਿਹੜਾ ਤਣਾਅਪੂਰਨ ਮਾਹੌਲ ਹੈ, ਉਹਦੇ ਚੱਲਦਿਆਂ ਹੁਸ਼ਿਆਰਪੁਰ ਤੋਂ ਸਿੱਖ ਜਥੇਬੰਦੀਆਂ ਹਿਮਾਚਲ ਵੱਲ ਕੂਚ ਕਰਨ ਦੇ ਲਈ ਅੱਗੇ ਵਧੀਆਂ, ਪਰ ਪੁਲਿਸ ਫੋਰਸ ਨੇ ਪੰਜਾਬ ਵਾਲੀ ਨੇ ਉਹਨਾਂ ਨੂੰ ਉੱਥੇ ਹੀ ਰੋਕ। ਉਧਰ ਦੂਜੇ ਪਾਸੇ ਜਿਹੜੀਆਂ ਹਿਮਾਚਲ ਤੇ ਪੰਜਾਬ ਦੇ ਵਿੱਚ ਬੱਸਾਂ ਚੱਲਦੀਆਂ ਨੇ, ਪੰਜਾਬ ਤੋਂ ਰੋਜ਼ਾਨਾ ਕਈ ਬੱਸਾਂ ਨੇ ਜਿਹੜੀਆਂ ਉਹ ਸ਼੍ਰੀ ਮਨੀਕਰਨ ਸਾਹਿਬ, ਮਨਾਲੀ, ਕੁੱਲੂ ਵਾਲੇ ਪਾਸੇ ਨੂੰ ਜਿਹੜੀਆਂ ਚੱਲਦੀਆਂ ਨੇ, ਔਰ 10 ਡਿਪੂਆਂ ਦੀਆਂ ਬੱਸਾਂ ਅੱਜ ਗਈਆਂ ਨਹੀਂ ਜੀ। ਜਲੰਧਰ ਸਮੇਤ 10 ਡਿਪੂਆਂ ਦੀਆਂ ਬੱਸਾਂ ਹਿਮਾਚਲ 'ਚ ਪੰਜਾਬ ਰੋਡਵੇਜ਼ ਦੀਆਂ PRTC ਦੀਆਂ ਕਹਿ ਲਈਏ, ਉਹ ਐਂਟਰ ਨਹੀਂ ਕਰੀਆਂ। ਜਿਹੜੀਆਂ ਬੱਸਾਂ ਨੇ ਮਨਾਲੀ, ਕੁੱਲੂ, ਸ਼੍ਰੀ ਮਨੀਕਰਨ ਸਾਹਿਬ, ਸ਼ਿਮਲਾ ਜਾਣਾ ਸੀਗਾ, ਨਹੀਂ ਸੌਰੀ ਚੰਡੀਗੜ੍ਹ ਸ਼ਿਮਲਾ ਰੂਟ ਚੱਲ ਰਿਹਾ, ਬਾਕੀ ਸਾਰੇ ਰੂਟ ਬੰਦ ਹੈ। ਔਰ ਮਨਾਲੀ, ਕੁੱਲੂ, ਮਨੀਕਰਨ ਸਾਹਿਬ ਜਾਣ ਵਾਲੀਆਂ ਬੱਸਾਂ ਨੇ ਜਿਹੜੀਆਂ ਅੱਜ ਗਈਆਂ ਨਹੀਂ, ਬੰਦ ਰਹੀਆਂ। 10 ਰੂਟ ਮੁਅੱਤਲ ਕਰ ਦਿੱਤੇ ਗਏ 10 ਡਿਪੂਆਂ ਦੇ, ਉਹ ਹੁਸ਼ਿਆਰਪੁਰ ਦੇ ਰੂਟ ਵੀ ਮੁਅੱਤਲ। ਉਹਦਾ ਕਾਰਨ ਤਣਾਅਪੂਰਨ ਮਾਹੌਲ ਮੰਨਿਆ ਜਾਂਦਾ। ਸਿਰਫ ਸ਼ਿਮਲੇ ਵਾਲਾ ਰੂਟ ਚੱਲ ਰਿਹਾ ਜੀ ਅਜੇ, ਉਹ ਵੀ ਕਿੰਨਾ ਕੁ ਚਿਰ ਚੱਲੂ ਉਹ ਵੱਖਰਾ ਇਸ਼ੂ ਹੈਗਾ। ਔਰ ਇਹ ਜਿਹੜੀ ਸਿਚੁਏਸ਼ਨ ਬਣੀ ਹੈ ਇਹ ਤਣਾਅ ਬਣਿਆਗਾ। ਹਿਮਾਚਲ ਨੂੰ ਇਹਦਾ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਹਿਮਾਚਲ ਦਾ ਸੋਰਸ ਆਫ ਇਨਕਮ ਹੈਗਾ ਜਿਹੜਾ ਉਹ ਟੂਰਿਜ਼ਮ ਹੈ। ਹਿਮਾਚਲ ਵਾਲੇ ਟੂਰਿਜ਼ਮ ਦੇ ਆਧਾਰ ਦੇ ਉੱਤੇ ਹੀ ਰੋਜੀ ਰੋਟੀ ਉਹਨਾਂ ਦੀ ਚੱਲਦੀ ਆ। ਸੋ ਉਹਨਾਂ ਨੂੰ ਤਾਂ ਸੈਲਾਨੀਆਂ ਨੂੰ ਸਤਿਕਾਰ ਕਰਨਾ ਚਾਹੀਦਾ ਜੀ, ਸੈਲਾਨੀਆਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਣਾ ਚਾਹੀਦਾ ਜਿਹੜਾ ਸਾਡਾ ਸੰਵਿਧਾਨ ਕਹਿੰਦਾ ਹੈ। ਸੋ ਉਹਨਾਂ ਨੂੰ ਟੂਰਿਜ਼ਮ ਨੂੰ ਜੇ ਉਹਨਾਂ ਨੇ ਪ੍ਰਫੁੱਲਤ ਕੀਤਾ, ਉਹਨਾਂ ਦੀ ਰੋਜੀ ਰੋਟੀ ਦਾ ਟੂਰਿਜ਼ਮ ਸਾਧਨ ਆ, ਉੱਥੇ ਕੋਈ ਖੇਤੀ ਉਵੇਂ ਨਹੀਂ ਹੁੰਦੀ, ਉੱਥੇ ਕੋਈ ਉਵੇਂ ਦੇ ਹੋਰ ਕੰਮ ਨਹੀਂ ਹੈਗੇ, ਤਾਂ ਉਹਨਾਂ ਨੂੰ ਸਤਿਕਾਰ ਕਰਨਾ ਚਾਹੀਦਾ ਅਗਲੇ ਦੀਆਂ ਭਾਵਨਾਵਾਂ ਦਾ ਜੀ।
ਅੱਛਾ ਜੀ, ਇੱਕ ਦੱਸਿਓ ਵੀ ਕਰਨਲ ਨੂੰ ਜਿਹੜੀ ਕੁੱਟਣ ਵਾਲੀ ਗੱਲ ਹੈ, SSP Nanak Singh ਬਹੁਤ ਰਿਪਿਊਟਡ ਪੁਲਿਸ ਅਫਸਰ ਹੈ, IPS ਹੈ, ਪੜ੍ਹਿਆ ਲਿਖਿਆ ਹੈ, ਕਰਪਸ਼ਨ ਨਹੀਂ ਕੋਈ, ਨਿਆਂ ਕਰ ਰਿਹਾ। ਕਰਨਲ ਕੁੱਟਿਆ ਕਿਉਂ ਪੁਲਿਸ ਨੇ? ਤੁਰੇ ਜਾਂਦੇ ਨੇ ਜਾਂ ਪੁਲਿਸ ਨੂੰ ਪਤਾ ਹੀ ਨਹੀਂ ਲੱਗਿਆ ਬਈ ਘਲਾੜੀ 'ਚ ਬਾਂਹ ਦੇਤੀ, ਬਾਅਦ 'ਚ ਪਤਾ ਲੱਗਿਆ ਕਰਨਲ ਹੈ?
ਹਾਂਜੀ, ਇਹ ਵੀ ਹੋ ਸਕਦਾ ਕਿਉਂਕਿ ਪੁਲਿਸ ਦਾ ਰਵੱਈਆ ਜਿਹੜਾ ਆਮ ਲੋਕਾਂ ਪ੍ਰਤੀ ਪਿਛਲੇ ਸਮੇਂ ਤੋਂ ਠੀਕ ਨਹੀਂ ਹੈਗਾ। ਪੁਲਿਸ ਨੂੰ ਅਧਿਕਾਰ ਬਹੁਤ ਦਿੱਤੇ ਹੋਏ ਆ। ਅੱਜ ਵੀ ਮੈਂ ਖਬਰ ਪੜ੍ਹ ਰਿਹਾ ਸੀਗਾ ਕਿ ਪੁਲਿਸ ਨੇ ਇੱਕ ਅੰਮ੍ਰਿਤਸਰ ਸਾਹਿਬ ਵਾਲੀ ਸਾਈਡ ਨਸ਼ਾ ਤਸਕਰੀ ਦੇ ਕੇਸ 'ਚ ਵਿਅਕਤੀ ਗ੍ਰਿਫਤਾਰ ਕੀਤਾ। ਉਹਨੂੰ ਪੁੱਛਿਆ ਵੀ ਕਿੱਥੇ ਨਸ਼ਾ ਦੱਬਿਆ ਹੋਇਆ, ਕਹਿੰਦੇ ਪੁਲਿਸ ਜਦੋਂ ਰਿਕਵਰੀ ਕਰਾਉਣ ਗਈ, ਉਹਨੇ ਪੁਲਿਸ ਵਾਲੇ ਦੀ ਰਫਲ ਫੜ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ 'ਚ ਪੁਲਿਸ ਨੇ ਜਦੋਂ ਗੋਲੀ ਚਲਾਈ, ਉਹ ਜ਼ਖਮੀ ਹੋ ਗਿਆ, ਉਹਦੇ ਗੋਲੀ ਵੱਜੀ ਲੱਤ। ਹੁਣ ਇਹ ਜਿਹੜੀਆਂ ਮਤਲਬ ਹਰ ਰੋਜ਼ ਦੀਆਂ ਘਟਨਾਵਾਂ ਨੇ, ਰਿਕਵਰੀ ਕਰਨ ਗਈ ਪੁਲਿਸ, ਕਿਤੇ ਹਥਿਆਰ ਦਬਾਉਣ ਲੱਭਣ ਗਈ ਪੁਲਿਸ, ਜਿਹੜੀ ਮੁਲਜ਼ਮ ਨੂੰ ਨਾਲ ਲੈ ਕੇ ਉੱਥੇ ਗੋਲੀ ਚੱਲੀ ਔਰ ਉਹ 'ਚ ਜ਼ਖਮੀ ਆ ਜਿਹੜਾ ਉਹ ਸੰਬੰਧਿਤ ਵਿਅਕਤੀ ਹੁੰਦਾ। ਉਹ ਪੁਲਿਸ ਅਸਲ ਦੇ ਵਿੱਚ ਕਰਨਲ ਸਾਹਿਬ ਆ ਜਿਹੜੇ PS ਬਾਠ, ਉਹ ਵੀ ਸਿਵਲ ਵਰਦੀ ਦੇ ਵਿੱਚ ਸੀ, ਵਰਦੀ ਉਹਨਾਂ ਨੇ ਵੀ ਨਹੀਂ ਸੀ ਪਾਈ ਹੋਈ। ਔਰ ਜਿਹੜੇ 12 ਪੁਲਿਸ ਮੁਲਾਜ਼ਮ ਨੇ, ਜਿਨ੍ਹਾਂ ਦੇ ਵਿੱਚ 3 ਇੰਸਪੈਕਟਰ ਨੇ, ਉਹ ਵੀ ਬਿਨਾਂ ਵਰਦੀ ਤੋਂ ਸੀਗੇ, ਜਿਹੜੀ ਗੱਲ ਹੈ। ਔਰ ਬਿਨਾਂ ਵਰਦੀ ਤੋਂ ਸੀਗੇ ਉਹਨਾਂ ਨੇ, ਉਹ ਵੀ ਹੁਣ ਕਰਨਲ ਨੇ ਤੇ ਕਰਨਲ ਦਾ ਰੈਂਕ IPS ਅਫਸਰ ਦੇ ਰੈਂਕ ਦੇ ਬਰੋਬਰ ਹੈ। ਤੇ ਉਧਰੋਂ 12 ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਕਹਿੰਦੇ ਅਸੀਂ ਐਨਕਾਊਂਟਰ ਕਰਕੇ ਆਏ ਆ, ਜਿੰਨੇ ਇਹਨਾਂ ਨੂੰ ਅਧਿਕਾਰ ਮਿਲੇ ਹੋਏ ਆ। ਤਾਂ ਇਸ ਕਰਕੇ ਇਹਨਾਂ ਦਾ ਪੇਚਾ ਗਾ ਜਿਹੜਾ ਉਹ ਪਿਆ ਗਾ। ਹੁਣ ਜੇ ਆਮ ਪਰਿਵਾਰ ਹੁੰਦਾ ਤਾਂ ਪੁਲਿਸ ਨੇ ਦਬਾਅ ਪਾ ਕੇ ਹੁਣ ਤੱਕ ਸਮਝੌਤਾ ਕਰਾ ਕੇ ਮਸਲਾ ਨਿਬੇੜਿਆ ਹੋਣਾ ਸੀ। ਈਵਨ ਮੀਡੀਆ ਨੇ ਵੀ ਨਹੀਂ ਸੀ ਚੱਕਣਾ, ਮੀਡੀਆ ਵੀ ਕਿੱਥੇ ਪੁੱਛਦਾ ਗਾ, ਆਮ ਲੋਕਾਂ ਦੀ ਆਏ ਦਿਨ ਮਤਲਬ ਖੱਜਲ ਖੁਆਰੀ ਹੁੰਦੀ ਹੈ। ਲੇਕਿਨ ਕਿਉਂਕਿ ਉਹ ਕਰਨਲ ਦਾ ਪਰਿਵਾਰ ਹੈ, ਇਸ ਕਰਕੇ ਮਸਲਾ ਸੁਰਖੀਆਂ 'ਚ ਆ ਗਿਆ। ਹੁਣ ਇਹਦੇ ਵਿੱਚ ਜੋ SSP Nanak Singh ਨੇ ਕਾਰਵਾਈ ਕੀਤੀ ਆ, 12 ਪੁਲਿਸ ਮੁਲਾਜ਼ਮ ਸਸਪੈਂਡ ਤਾਂ ਕਰਤੇ, ਬਟ ਬਾਏ ਨੇਮ FIR ਜਿਹੜੀ ਆ ਉਹ ਦਰਜ ਕਰਨ ਦੇ ਲਈ ਪਰਿਵਾਰ ਅੜਿਆ ਹੋਇਆ ਕਿ ਬਾਏ ਨੇਮ 12 ਜਣਿਆਂ ਦੇ ਖਿਲਾਫ FIR ਜਿਹੜੀ ਦਰਜ ਕਰੋ। ਹੁਣ ਇਹ ਮਸਲਾ ਤਾਂ ਇੱਥੋਂ ਤੱਕ ਜਾ ਪਹੁੰਚਿਆ ਜੀ ਕਿ ਗਵਰਨਰ ਸਾਹਿਬ ਨੂੰ ਮਿਲਣ ਦੇ ਲਈ ਪਰਿਵਾਰ ਨੇ ਸਮਾਂ ਮੰਗਿਆ ਤੇ ਉੱਥੇ ਜਿਹੜੇ ਸਾਬਕਾ ਫੌਜੀ ਨੇ ਉਹ DC ਦਫ਼ਤਰ ਪਟਿਆਲਾ ਮੂਹਰੇ ਧਰਨਾ ਸ਼ੁਰੂ ਕਰ ਰਹੇ ਆ। 22 ਮਾਰਚ ਤੋਂ ਪੱਕਾ ਮੋਰਚਾ ਲੱਗ ਰਿਹਾ ਬੈਠੂਗਾ। ਔਰ ਜਿਹੜੇ ਸਾਬਕਾ ਫੌਜੀਆਂ ਦੀਆਂ ਆਰਗੇਨਾਈਜੇਸ਼ਨਸ ਨੇ, ਐਕਸ ਸਰਵਿਸਮੈਨ, ਉਹ ਆ ਕੇ ਸਾਰੇ ਬੈਠ ਰਹੇ ਨੇ। ਸੋ ਇੱਕ ਵੱਡਾ ਮਸਲਾ ਗਾ ਜਿਹੜਾ ਇਹ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਪਟਿਆਲਾ ਦੇ ਵਿੱਚ ਖਾਸ ਕਰਕੇ ਬਣਿਆ ਹੋਇਆ ਗਾ। ਔਰ ਹੈਰਾਨੀ ਦੀ ਗੱਲ ਗਿੱਲ ਸਾਹਿਬ ਇਹ ਆ ਵੀ ਨਾ ਅਜੇ ਤੱਕ ਦੇਖੋ ਐਡਾ ਵੱਡਾ ਇਸ਼ੂ ਹੋ ਗਿਆ, ਕਰਨਲ ਦੀ ਕੁੱਟਮਾਰ ਹੋ ਗਈ ਔਰ 12 ਪੁਲਿਸ ਮੁਲਾਜ਼ਮ ਜੇ ਮੰਨਣਾ ਹੋਵੇ ਸਸਪੈਂਡ ਹੋ ਗਏ ਪੁਲਿਸ ਕਾਰਵਾਈ ਦੇ ਅਨੁਸਾਰ, ਲੇਕਿਨ ਸਦਕੇ ਜਾਈਏ ਪੰਜਾਬ ਦੇ ਮੁੱਖ ਮੰਤਰੀ ਦੇ, ਅਜੇ ਤੱਕ ਇੱਕ ਸ਼ਬਦ ਤੱਕ ਨਹੀਂ ਇਸ ਇਸ਼ੂ ਤੇ ਬੋਲੇ। ਮੁੱਖ ਮੰਤਰੀ ਛੱਡੋ, ਪੰਜਾਬ ਦਾ ਕੋਈ ਮੰਤਰੀ ਨਹੀਂ ਬੋਲਿਆ। ਪਟਿਆਲੇ 'ਚ ਸਿਹਤ ਮੰਤਰੀ ਬੈਠੇ ਆ, ਉਹ ਨਹੀਂ ਬੋਲੇ, ਕੋਈ MLA ਨਹੀਂ ਬੋਲਿਆ, ਕੋਈ ਪਾਰਟੀ ਦਾ ਲੀਡਰ ਨਹੀਂ ਇਹਨਾਂ ਦੀ ਦਾ ਬੋਲਿਆ। ਬਣਦਾ ਇਹ ਸੀਗਾ ਪੁਰਾਣੀਆਂ ਪਾਰਟੀਆਂ ਦੇ ਵਿੱਚ, ਰਵਾਇਤੀ ਪਾਰਟੀਆਂ ਦੇ ਵਿੱਚ, ਸਰਕਾਰਾਂ ਪਹਿਲਾਂ ਵਾਲੀਆਂ ਅਕਾਲੀ, ਭਾਜਪਾ, ਕਾਂਗਰਸ ਦੀਆਂ ਵੀ ਰਹੀਆਂ, ਬਹੁਤ ਸਾਰੇ ਇਸ਼ੂ ਦੇ ਵਿੱਚ ਪੋਲੀਟੀਕਲ ਪਰਸਨਸ ਨੇ ਜਿਹੜੇ ਇੰਟਰਫੀਅਰ ਕਰਦੇ ਸੀ, ਮਸਲੇ ਸੋਲਵ ਹੋ ਜਾਂਦੇ ਸੀ।
ਹੁਣ ਪਤਾ ਨਹੀਂ ਤਾਂ ਇਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ IPS IAS ਅਫਸਰ ਆ ਉਹ ਨਹੀਂ ਵਿੱਚ ਪਾਉਂਦੇ, ਪਤਾ ਨਹੀਂ ਇਹ ਆਪ ਹੀ ਨਹੀਂ ਵਿੱਚ ਪੈਂਦੇ, ਪਤਾ ਨਹੀਂ ਇਹਨਾਂ ਨੂੰ ਪੈਣਾ ਹੀ ਨਹੀਂ ਆਉਂਦਾ ਮਸਲਿਆਂ ਦੇ ਵਿੱਚ, ਇਹ ਵੀ ਹੈ। ਤਾਂ ਇਹ ਸਿਚੁਏਸ਼ਨ ਕਿੱਥੇ ਫਸੀ ਹੋਈ ਹੈ ਇਹ ਨਹੀਂ ਪਤਾ, ਪਰ ਇਹਨਾਂ ਦੇ ਕੋਈ MLA, ਮੰਤਰੀ, ਮੁੱਖ ਮੰਤਰੀ ਇਸ ਇਸ਼ੂ ਦੇ ਉੱਤੇ ਅਜੇ ਤੱਕ ਬੋਲੇ ਹੀ ਨਹੀਂ ਜੀ।
ਅੱਛਾ ਜੀ, ਮੈਂ ਔਰੰਗਜ਼ੇਬ ਦੀ ਕਬਰ ਦਾ ਹੁਣ ਕੀ ਰੌਲਾ ਪਿਆ?
ਦੇਖੋ ਜੀ, ਇਹ ਜਿਹੜਾ ਗਿੱਲ ਸਾਹਿਬ ਮਸਲਾ ਹੈਗਾ, ਇਹ ਮਸਲਾ ਬਹੁਤ ਗੰਭੀਰ ਬਣਿਆ ਹੋਇਆ। ਔਰੰਗਜ਼ੇਬ ਦੀ ਕਬਰ ਦਾ ਮਸਲਾ RSS ਨਾਲ ਸੰਬੰਧਿਤ ਬਜਰੰਗ ਦਲ ਵਰਗੀਆਂ ਆਰਗੇਨਾਈਜੇਸ਼ਨਾਂ ਨੇ ਜਿਹੜਾ ਉਹ ਉਠਾਇਆ ਸੀਗਾ, ਔਰ ਨਾਗਪੁਰ ਦੇ ਵਿੱਚ ਔਰੰਗਜ਼ੇਬ ਦੀ ਕਬਰ ਜਾਂ ਮਹਾਰਾਸ਼ਟਰ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਔਰੰਗਜ਼ੇਬ ਦੀ ਕਬਰ ਹਟਾਓ, ਇਹ ਇਸ਼ੂ ਚੱਲਿਆ ਸੀਗਾ। ਤਾਂ ਉਧਰ ਦੂਜੇ ਪਾਸੇ ਦੋ ਭਾਈਚਾਰੇ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਏ ਸੀ, ਫਿਰਕੂ ਝੜਪਾਂ ਜਾਰੀ ਨੇ। ਨਾਗਪੁਰ ਦੇ ਵਿੱਚ ਜਿਹੜਾ ਹੈਗਾ ਉਹ ਮਹਾਰਾਸ਼ਟਰ ਦੇ ਵਿੱਚ ਕਰਫਿਊ ਲੱਗਿਆ ਹੋਇਆ ਕਈ ਖੇਤਰਾਂ ਦੇ ਵਿੱਚ, ਔਰ ਸਥਿਤੀ ਬਹੁਤ ਤਣਾਅਪੂਰਨ ਬਣੀ ਹੋਈ ਹੈ। ਦਰਅਸਲ ਨਾਗਪੁਰ ਤੋਂ 500 ਕਿਲੋਮੀਟਰ ਦੂਰ ਛਤਰਪਤੀ ਸ਼ਿਵਾਜੀ ਨਗਰ ਦੇ ਵਿੱਚ ਔਰੰਗਜ਼ੇਬ ਦੀ ਕਬਰ ਆ, ਜਿਹਨੂੰ ਹਟਾਉਣ ਬਾਰੇ ਇੱਕ ਮੁਹਿੰਮ ਜਿਹੜੀ ਪਿਛਲੇ ਸਮੇਂ ਤੋਂ ਚੱਲੀ ਸੀਗੀ, ਔਰ RSS ਨੇ ਲੁਕਵੇਂ ਢੰਗ ਦੇ ਨਾਲ ਹੁਣ ਸ਼ਾਂਤੀ ਦੀ ਵਕਾਲਤ ਕੀਤੀ ਆ ਤੇ ਕਿਹਾ ਗਾ ਕਿ ਕਿਸੇ ਵੀ ਤਰ੍ਹਾਂ ਦੀ ਹਿੰਸਾ ਸਮਾਜ ਲਈ ਗੈਰ ਸਿਹਤਮੰਦ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਔਰੰਗਜ਼ੇਬ ਦੀ ਕਬਰ ਨੂੰ ਹਟਾਉਣ ਦੀ ਮੁਹਿੰਮ ਦੀ ਅਗਵਾਈ RSS ਨਾਲ ਜੁੜੇ ਸੰਗਠਨ ਵਿਸ਼ਵ ਹਿੰਦੂ ਪਰਿਸ਼ਦ ਤੇ ਬਜਰੰਗ ਦਲ ਨੇ ਕੀਤੀ ਹੈ, ਇਹਦੇ 'ਚ ਕੋਈ ਦੋ ਰਾਵਾਂ ਹੈ ਹੀ ਨਹੀਂ। ਔਰ ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਊਧਵ ਠਾਕਰੇ ਨੇ ਵੀ ਵਿਸ਼ਵ ਹਿੰਦੂ ਪਰਿਸ਼ਦ ਤੇ ਭਾਜਪਾ ਨੇਤਾਵਾਂ ਤੇ ਔਰੰਗਜ਼ੇਬ ਦੀ ਚਿੰਤਾ ਕਰਨ ਤੇ ਸਵਾਲ ਉਠਾਏ ਨੇ। ਔਰ ਔਰੰਗਜ਼ੇਬ ਦੀ ਮੌਤ 300 ਸਾਲ ਪਹਿਲਾਂ ਲਗਭਗ ਹੋਈ ਸੀਗੀ, ਔਰ ਇਹ ਜਿਹੜਾ ਮਸਲਾ ਗਾ ਉਹ ਕਾਫੀ ਚਰਚਾ ਦਾ ਵਿਸ਼ਾ ਹੁਣ ਬਣਿਆ ਹੋਇਆ ਗਾ। ਔਰ ਉੱਥੇ ਜਿਹੜੀ ਗਿੱਲ ਸਾਹਿਬ ਹਿੰਸਾ ਹੋਈ ਆ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੇ ਭੰਨ ਤੋੜ ਵੀ ਹੋਈ ਹੈ, ਸੰਪਤੀ ਦੀ ਅਗਜ਼ਨੀ ਵੀ ਹੋਈ ਹੈ, ਬਹੁਤ ਤਣਾਅਪੂਰਨ ਮਾਹੌਲ ਬਣਿਆ ਹੋਇਆ ਜੀ।
ਧੰਨਵਾਦ ਜੀ, ਤੇ ਕੱਲ੍ਹ ਨੂੰ ਫੇਰ ਸੁਲਾਹ ਮਾਰਾਂਗੇ ਸਵੇਰੇ, ਤੇ ਆਪਣਾ ਖਿਆਲ ਰੱਖਿਓ। ਇੱਕ ਸੱਚ ਇੱਕ ਖਬਰ ਜਾਂਦੇ ਜਾਂਦੇ, ਮੇਰਠ 'ਚ ਇੱਕ ਔਰਤ ਨੇ ਪ੍ਰੇਮੀ ਨਾਲ ਰਲ ਕੇ ਇੰਗਲੈਂਡ ਤੋਂ ਆਇਆ ਘਰ ਵਾਲਾ ਵੱਢਤਾ।
ਹਾਂਜੀ, 15 ਟੋਟੇ ਕਰਤੇ ਗਿੱਲ ਸਾਹਿਬ ਇਹਦੇ ਪ੍ਰੇਮੀ ਨਾਲ ਰਲ ਕੇ ਉਹਨੂੰ ਕਤਲ ਕਰਕੇ ਜਿਹੜਾ ਉਹਦੇ ਟੋਟੇ ਕਰਕੇ ਇੱਕ ਜਿਹੜਾ ਪੀਪੇ ਦੇ ਵਿੱਚ ਉਹਦੀ ਡੈੱਡ ਬੋਡੀ ਪਾ ਕੇ ਉਹਦੇ ਬਾਅਦ ਪ੍ਰੇਮੀ ਦੇ ਨਾਲ ਘੁੰਮਣ ਚੜ੍ਹ ਗਈ। ਤੁਸੀਂ ਦੇਖੋ ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ। ਔਰ ਉਹ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ ਕਈ ਦਿਨ, ਫਿਰ ਜਦੋਂ ਪਤਾ ਲੱਗਿਆ ਪੁੱਛਗਿੱਛ ਹੋਈ, ਚਲੋ ਮਸਲਾ ਸਾਹਮਣੇ ਆਇਆ। ਅੱਜ ਮੇਰਠ ਦੇ ਵਿੱਚ ਜਦੋਂ ਇਹਨੂੰ ਤੇ ਇਹਦੇ ਪ੍ਰੇਮੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ, ਵਕੀਲ ਪੈ ਗਏ ਟੁੱਟ ਕੇ, ਵਕੀਲਾਂ ਨੇ ਦੋਨੇ ਕੁੱਟੇ, ਪੁਲਿਸ ਨੇ ਮਸਾਂ ਇਹਨਾਂ ਦੀ ਜਾਨ ਆ ਜਿਹੜੀ ਅੱਜ ਬਚਾਈ ਆ ਮੇਰਠ ਦੇ ਵਿੱਚ। ਸੋ ਇਹ ਮਸਲਾ ਵੀ ਨੈਸ਼ਨਲ ਲੈਵਲ ਦੇ ਉੱਤੇ ਖਾਸਾ ਚਰਚਾ ਦਾ ਵਿਸ਼ਾ ਜਿਹੜਾ ਬਣਿਆ ਹੋਇਆ। ਇੰਗਲੈਂਡ ਤੋਂ ਨੌਜਵਾਨ ਆਇਆ ਸੀ ਕਈ ਸਾਲਾਂ ਬਾਅਦ ਬਰਥਡੇ ਮਨਾਉਣ ਦੇ ਲਈ, ਔਰ ਪਤਨੀ ਨੇ ਆਪਣੇ ਪ੍ਰੇਮੀ ਨਾਲ ਰਲ ਕੇ ਉਹਦਾ ਕਤਲ ਜਿਹੜਾ ਉਹ ਬੇਰਹਿਮੀ ਦੇ ਨਾਲ ਕੀਤਾ ਜੀ।
ਧੰਨਵਾਦ ਜੀ ਬਹੁਤ ਬਹੁਤ। ਕੱਲ੍ਹ ਨੂੰ ਸਵੇਰੇ।